ਸਰਪਾ ਜਿਹੀ ਜਨਾ ਦੀ ਨਾ ਪੱਗ ਗਈ ਏ ਜੋ ਉਸ ਮੌਕੇ ਤੇ ਪਾਈ ਸੀ ਉਹ ਗੱਡੀ ਦੇ ਪਿੱਛੇ ਡੇਗੀ ਸੀ ਉਹ ਹੈਂਡਓਵਰ ਕਰਨਾ ਹੈ ਉਹ ਮੈਂ ਕਹਾ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਮੈਂ ਕਹਾ ਇਹ ਉਹਨਾਂ ਨੂੰ ਦੇਣਾ ਚਾਹੀਦਾ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਮੈਡੀਕਲ ਕਰਵਾਉਣ ਲੈ ਕੇ ਜਾਂਦੇ ਕੈਦੀ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਇਸ ਸਮੇਂ ਐਸਆਈ ਦੇ ਵੱਲੋਂ ਆਪਣੀ ਬਹਾਦਰੀ ਦਿਖਾਈ ਗਈ ਜਾਂਦੀ ਪਰਵਾਹ ਕੀਤੇ ਬਿਨਾਂ ਡਿਊਟੀ ਨਿਭਾਈ ਗਈ ਤੇ ਉਸ ਕੈਦੀ ਨੂੰ ਫੜ ਕੇ ਆਟੋ ਦੇ ਵਿੱਚ ਬਿਠਾਇਆ ਗਿਆ ਪਰ ਇਸ ਮੌਕੇ ਉਹਨਾਂ ਦੇ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਸੀ ਤੇ ਪਾਗੂ ਉੱਤਰ ਕੇ ਆਟੋ ਦੇ ਵਿੱਚ ਡਿੱਗ ਪਈ ਜਿਸ ਨੂੰ ਅੱਜ ਹਿੰਦੂ ਵੀਰ ਆਟੋ ਡਰਾਈਵਰ ਨੇ ਫੂਲਸ ਲਾਜਮਨ ਨੂੰ ਮਾਨ ਦੇ ਨਾਲ ਸੌਪਿਆ ਆਟੋ ਡਰਾਈਵਰ ਨੇ ਦੱਸਿਆ ਕਿ ਜਦੋਂ ਚੋਰ ਦੂਜੀ ਵਾਰ ਫਸਣ ਲੱਗਿਆ ਤਾਂ ਉਸ ਦੇ ਬਲੋ ਚੋਰ ਨੂੰ ਫੜਿਆ ਗਿਆ ਪਰ ਇਸ ਮੌਕੇ ਐਸਆਈ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਤੁਰੰਤ ਉਹ ਹਸਪਤਾਲ ਲੈ ਕੇ ਪਹੁੰਚਿਆ ਪਰ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ ਫਿਰ ਸਰ ਆਪਣਾ ਨਾਮ ਦੱਸ ਕੇ ਜੀ ਸਰ ਮੇਰਾ ਵਿਜੇਂਦਰ ਸ਼ਰਮਾ ਜੀ ਹਾਂਜੀ ਸਰ ਅੱਜ ਕਿਸ ਜਗ੍ਹਾ ਤੇ ਆਏ ਤੇ ਕੀ ਕਾਰਨ ਤੁਸੀਂ ਇੱਥੇ ਪਹੁੰਚੇ ਹੋ ਸਰ ਇਹ ਕੱਲ ਦਾ ਇੱਕ ਹਸਾਇਆ ਸੀ ਇੱਕ ਕੈਦੀ ਸੀ ਜੋ ਕਿ ਆਪਣਾ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਆਇਆ ਸੀ ਉਸ ਦੌਰਾਨ ਉਹਨੇ ਮੌਕੇ ਦਾ ਫਾਇਦਾ ਚੁੱਕਦੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜੋ ਕਿ ਉਹਨਾਂ ਦੇ ਮਗਰ ਇੱਕ ਮੁਲਾਜ਼ਮ ਲੱਗਾ ਉਹਨੇ ਕਾਫੀ ਦੌੜ ਕੇ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹ ਭੱਜ ਗਿਆ ਅੱਗੇ ਲੱਕੇ ਮੈਂ ਦੂਰੋਂ ਵੇਖਿਆ ਤੇ ਮੈਂ ਮੈਂ ਸੋਚਿਆ ਕਿ ਕਿਸੇ ਦਾ ਮੋਬਾਈਲ ਖੋ ਕੇ ਭੱਜਿਆ ਹੈ ਤਾਂ ਮੈਨੂੰ ਮੈਨੂੰ ਇਹ ਕਿ ਮੈਂ ਫੜ ਲੈਣਾ ਇਹਨੂੰ ਮੈਂ ਅੱਗੇ ਸੀ ਉਹਦੇ ਮੈਂ ਗੱਡੀ ਰੋਕ ਕੇ ਉਹਨੂੰ ਮੈਂ ਫੜ ਲਿਆ ਉਹਨੂੰ ਭੱਜ ਗਿਆ ਉਹਦੇ ਮਗਰ ਤੇ ਮੈਂ ਉਹਨਾਂ ਦੇ ਹਵਾਲੇ ਕਰਤਾ ਪੁਲਿਸ ਉਹਨਾਂ ਦੇ ਮੁਲਾਜ਼ਮ ਦੇ ਮੁਲਾਜ਼ਮ ਨੂੰ ਸਾਹ ਚੜਿਆ ਆ ਸੀ ਉਹ ਕਹਿੰਦੇ ਵੀ ਮੈਨੂੰ ਨਾ ਹਸਪੀਟਲ ਇਹਨੂੰ ਲੈ ਕੇ ਜਾਣਾ ਹੈ ਤੇ ਉੱਥੋਂ ਭੱਜਿਆ ਵਾ ਤੇ ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ ਤੇ ਜਦੋਂ ਲੈ ਕੇ ਜਾ ਰਹੇ ਆਪਾਂ ਤੇ ਹਸਪੀਟਲ ਤੋਂ ਚੰਦਗਦਮਾ ਦੀ ਦੂਰੀ ਤੇ ਉਹ ਗੱਡੀ 'ਚ ਬਿਹੋਸ਼ ਹੋ ਕੇ ਡੇ ਗਏ ਉਸ ਦੌਰਾਨ ਉਹ ਕੈਦੀ ਹੀ ਜਿਹੜਾ ਉਹ ਦੁਬਾਰਾ ਭੱਜ ਗਿਆ ਗੱਡੀ 'ਚ ਸੈਕਿੰਡ ਟਾਈਮ ਭੱਜ ਗਿਆ ਉਹ ਕੈਦੀ ਉਹ ਭੱਜ ਗਿਆ ਉਹਨੇ ਮੌਕੇ ਦਾ ਫਾਇਦਾ ਚੁੱਕ ਕੇ ਤੇ ਕਾਫੀ ਦੌੜ ਲਾਈ ਉਹ ਭੰਡਾਰੀ ਪੁਲ ਤੱਕ ਪਹੁੰਚ ਗਿਆ ਮੈਂ ਉਹਦੇ ਮਗਰ ਗਿਆ ਵਾਂ ਕੱਲਾ ਹੀ ਮੈਂ ਭੱਜਿਆ ਉਹਦੇ ਮਗਰ ਗੱਡੀ ਛੱਡ ਕੇ ਉਸ ਦੌਰਾਨ ਮੇਰੇ ਗੱਲੇ 'ਚੋ ਵੀ ਕਿਸੇ ਨੇ ਪੈਸੇ ਕੱਢ ਲਏ ਸਵੇਰ ਦੇ ਜੋ ਵਟੇ ਸੀ ਤੇ ਮਰੀ ਉਸ ਜਦੋਂ ਮੈਨੂੰ ਫੜਿਆ ਉੱਥੇ ਤੇ ਉਹਨੇ ਮੇਰੇ 'ਤੇ ਹਮਲਾ ਕੀਤਾ ਮੇਰੀ ਜੈਕਟ ਵੀ ਉਹਨੇ ਪਾੜ ਦਿੱਤੀ ਉਸ ਤਰ੍ਹਾਂ ਕਿ ਭੱਜਣ ਦੀ ਕੋਸ਼ਿਸ਼ ਕਰਦਾ ਪਿਆ ਸੀ ਉਹਨੇ ਵੇਖਿਆ ਵੀ ਕੱਲਾ ਵਾ ਤੇ ਮੈਂ ਸ਼ਾਇਦ ਡਰ ਜੇਗਾ ਮੈਂ ਤੇ ਹਮਲਾ ਕਰਾਂਗਾ ਪਰ ਮੈਂ ਕਹਾ ਵੀ ਹੁਣ ਇਹਨੂੰ ਇੱਕ ਵਾਰੀ ਭੱਜਾਵਾਂ ਤੇ ਨੂੰ ਛੱਡਣਾ ਨਹੀਂ ਮੇਰੇ ਕੱਪੜੇ ਤੇ ਪਾੜ ਹੀ ਗਏ ਨੇ ਇਹਨੂੰ ਨਹੀਂ ਛੱਡਣਾ ਉਹਨੂੰ ਮੈਂ ਫੜ ਕੇ ਦੁਬਾਰਾ ਮੈਂ ਲੈ ਕੇ ਆਇਆ ਮਾ ਤੇ ਵੇਖਿਆ ਮੈਂ ਆ ਕੇ ਮੇਰੀ ਗੱਡੀ ਦੇ ਵਿੱਚ ਉਹ ਬੇਹੋਸ਼ ਪਏ ਨੇ ਉਹ ਮੈਂ ਉਹਨਾਂ ਨੂੰ ਲਾਗੇ ਬੰਦੇ ਖਲੋਤੇ ਸੀ ਮੈਂ ਉਹਨਾਂ ਨੇ ਰਿਕੁਐਸਟ ਕੀਤੀ ਮੈਂ ਭਾਜੀ ਇਹਨੂੰ ਜਾਣਾ ਦਿਓ ਤੇ ਇਹਨੂੰ ਅੰਦਰ ਲੈ ਕੇ ਆਣਾ ਐ ਮੈਂ ਅੰਦਰ ਐਮਰਜੈਂਸੀ 'ਚ ਅਮਲਾਜਮ ਨੂੰ ਇਹਨਾਂ ਨੂੰ ਦੇ ਕੇ ਆਵਾ ਤੇ ਮੈਂ ਉਹਨਾਂ ਨੂੰ ਮੈਂ ਗੱਡੀ ਇਹ ਲੈ ਕੇ ਤੇ ਐਮਰਜੈਂਸੀ ਜਦੋਂ ਮੈਂ ਗਿਆ ਆ ਮਾ ਤੇ ਉੱਥੇ ਸਟੀਚਰ ਵਗੈਰਾ ਲੱਭ ਕੇ ਤੇ ਉਹਨਾਂ ਨੂੰ ਮੈਂ ਕਾਫੀ ਜਦੋਂ ਜਹਾਜ਼ ਦੇ ਨਾਲ ਉਹਨਾਂ ਨੂੰ ਅੰਦਰ ਲੰਮੇ ਪਾਇਆ ਵਾ ਕੈਦੀ ਨੂੰ ਵੀ ਫੜ ਕੇ ਉਸ ਟਾਈਮ ਉਸ ਜਗ੍ਹਾ ਤੇ ਲਿਆਂਦਾ ਵਾ ਅੰਦਰ ਹੀ ਐਮਰਜੈਂਸੀ ਜੇ ਤੇ ਉਹਨਾਂ ਦਾ ਇਲਾਜ ਚਾਲੂ ਹੋ ਗਿਆ ਸੀ ਬਾਕੀ ਹੁਣ ਮੈਨੂੰ ਰਾਤ ਮੈਂ ਪੱਗ ਵੇਖੀ ਉਹਨਾਂ ਦੀ ਗੱਡੀ ਦੇ ਵਿੱਚ ਵੀ ਪਿੱਛੇ ਡਿੱਗੀ ਸੀ ਮੈਂ ਕਿਹਾ ਯਾਰ ਇਹ ਪੱਗ ਉਹਨਾਂ ਦੀ ਹੀ ਏ ਮੈਂ ਕਿਹਾ ਚਲੋ ਸਵੇਰੇ ਮਿਲ ਕੇ ਉਹਨਾਂ ਨਾਲੇ ਹਾਲ ਚਾਲ ਪੁੱਛਾਂਗਾ ਤੇ ਨਾਲੇ ਪੱਗ ਦੇਵਾਂਗਾ ਮਗਰ ਮੈਨੂੰ ਰਾਤ ਹੀ ਪਤਾ ਲੱਗਦਾ ਏ ਵੀ ਉਹਨਾਂ ਦੀ ਡੈਥ ਹੋ ਗਈ ਏ ਐਸ ਸੀ ਦਾ ਮੈਨੂੰ ਬਹੁਤ ਅਫਸੋਸ ਲੱਗਾ ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਬੜੀ ਹਿੰਮਤ ਦੇ ਨਾਲ ਬੜੀ ਦਲੇਰੀ ਦੇ ਨਾਲ ਉਹਨਾਂ ਨੇ ਨਿਭਾਈ ਉਹਨਾਂ ਨੇ ਉਸ ਦਿਨ ਉਹਨਾਂ ਦੀ ਮੌਤ ਹੋ ਗਈ ਮੈਂ ਕਹਾਂਗਾ ਉਹ ਡਿਊਟੀ ਦੇ ਸ਼ਹੀਦ ਹੋ ਗਏ ਨੇ ਅੱਜ ਤੀਂ ਪੁਲਿਸ ਕਮਿਸ਼ਨਰ ਦਫ਼ਤਰ ਕੀ ਕਰਨਾ ਹੈ ਜੀ ਮੈਂ ਸਾਰਾ ਮਾਨਯੋਗ ਜਿਹੜੇ ਅਫਸਰ ਭੱਜੇ ਸੀ ਉਹਨਾਂ ਦੀ ਨਾ ਪੱਗ ਗਈ ਏ ਜੋ ਉਸ ਮੌਕੇ ਤੇ ਪਾਈ ਸੀ ਉਹ ਗੱਡੀ ਦੇ ਪਿੱਛੇ ਡੇਗੀ ਸੀ ਉਹ ਹੈਂਡਓਵਰ ਕਰਨਾ ਹੈ ਜੀ ਉਹ ਮੈਂ ਕਹਾਂ ਇਹ ਪੰਜਾਬ ਪੁਲਿਸ ਦਾ ਮਾਨ ਹੈਗਾ ਇਹ ਮੈਂ ਕਹਾਂ ਇਹ ਉਹਨਾਂ ਨੂੰ ਦੇਣੀ ਚਾਹੀਦੀ ਹੈ ਠੀਕ ਹੈ ਤਸਵੀਰਾਂ ਵੇਖ ਸਕਦੇ ਹੋ ਕਿ ਕਿੰਨੇ ਮਾਨ ਸਤਕਾਰ ਦੇ ਨਾਲ ਇੱਕ ਆਟੋ ਡਰਾਈਵਰ ਦੇ ਵੱਲੋਂ ਮ੍ਰਿਤਕ ਏਐਸਆਈ ਦੀ ਪੱਗ ਨੂੰ ਪੁਲਿਸ ਮੁਲਾਜ਼ਮਾਂ ਨੂੰ ਸੌਂਪਿਆ ਜਾ ਰਿਹਾ ਹੈ। ਇਹ ਵੀਡੀਓ ਵੇਖਣ ਤੋਂ ਬਾਅਦ ਲੋਕਾਂ ਦੇ ਵੱਲੋਂ ਆਟੋ ਡਰਾਈਵਰ ਲਈ ਕਾਫੀ ਜ਼ਿਆਦਾ ਤਾਰੀਫ਼ ਵੀ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ